ਸ਼ਮਸ਼ੀਰ ਆ ਤੇ ਦੂਸਰਾ ਖਾਲੀ ਹੱਥ ਆ। ਉਹਨੇ ਫਿਰ ਕੀ ਕੀਤਾ? ਜੰਡ ਦੇ ਨਾਲ ਮਾਰਿਆ ਲਮਕਾ, ਜੰਡ ਦੇ ਨਾਲੋਂ ਤੋੜ ਲਿਆ ਇੱਕ ਮੁੱਢ, ਉਹਨੂੰ ਤਲੇਂਬੜ ਕਹਿ ਦਈਏ, ਜਿਹਨੂੰ ਸਲੋਤਰ ਕਹਿ ਦਈਏ, ਜਿਹਨੂੰ ਸਿੰਘਾਂ ਦੀ ਭਾਸ਼ਾ ਦੇ ਵਿੱਚ ਅਕਲਦਾਨ ਆਖਿਆ ਜਾਂਦਾ ਏ। ਤੋੜ ਕੇ ਟੰਬਾ ਮੋਢੇ ਦੇ ਉੱਤੇ ਰੱਖਿਆ ਬਾਬਾ ਬੋਤਾ ਸਿੰਘ ਨੇ ਤੇ ਦੋਨੋਂ ਸੂਰਮੇ ਜਾ ਰਹੇ ਨੇ। ਜਾ ਕਿੱਧਰ ਰਹੇ ਨੇ? ਨੂਰਦੀਨ ਦੀ ਸਰਾਂ ਵੱਲ। ਉੱਥੇ ਕੀ ਕਰਨਾ ਜਾ ਕੇ? ਸਿੰਘਾਂ ਨੇ ਮੋਰਚੇ ਗੱਡਣੇ ਆ, ਖਾਲਸੇ ਦੇ ਨਿਸ਼ਾਨ ਝੁਲਾਉਣੇ ਆ। ਕਿਸ ਤਰ੍ਹਾਂ ਦਾ ਮਾਹੌਲ ਬਣਿਆ ਏ, ਕਿਸ ਤਰ੍ਹਾਂ ਦਾ ਆਪਸ ਦੇ ਵਿੱਚ ਵਿਚਾਰ ਵਟਾਂਦਰਾ ਹੋ ਰਿਹਾ ਏ, ਕਿਸ ਤਰ੍ਹਾਂ ਦੀ ਵਿਚਾਰ ਤੋਂ ਬਾਅਦ ਸਿੰਘ ਕਿੱਥੇ ਪਹੁੰਚੇ ਨੇ, ਕੀ ਵਾਰਤਾ ਏ, ਸਾਰੇ ਵਾਤਾਵਰਨ ਨੂੰ ਕਵੀ ਨੇ ਕਲਮਬੰਦ ਰਾਹੀਂ ਕਰਨ ਦਾ ਯਤਨ ਕੀਤਾ। ਆਓ ਪਿਆਰ ਦੇ ਨਾਲ ਸੁਣ ਸਕੀਏ।
ਬੋਤਾ ਗਰਜਾ ਸਿੰਘ ਜੀ ਬੈਠ ਕਰਨ ਵਿਚਾਰ, ਚੱਲ ਸ਼ਹੀਦੀ ਪਾ ਜੀਏ, ਯਾਦ ਕਰੇ ਸੰਸਾਰ।
ਗੱਲ ਰਾਹੀ ਦੀ ਕਲੇਜੇ ਗਈ ਲੱਗ ਜੀ, ਮਾਨੋ ਪੈ ਗਿਆ ਬਰੂਦ ਉੱਤੇ ਅੱਗ ਜੀ। ਗੱਲ ਰਾਹੀ ਦੀ ਕਲੇਜੇ ਗਈ ਲੱਗ ਜੀ, ਮਾਨੋ ਪੈ ਗਿਆ ਬਰੂਦ ਉੱਤੇ ਅੱਗ ਜੀ। ਤਾਨੇ ਮਾਰੂਗਾ ਸਾਨੂੰ ਸਾਰਾ ਜੱਗ ਜੀ, ਮਾਰੂਗਾ ਸਾਨੂੰ ਸਾਰਾ ਜੱਗ ਜੀ। ਇਹ ਗੱਲ ਨੂੰ ਭੁਲਾ ਚੱਲੀਏ। ਗਰਜਾ ਸਿੰਘਾਂ ਜੇ, ਸਿੰਘਾਂ ਜੇ ਜਿਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ।
ਬੋਤਾ ਸਿੰਘ ਗੱਲ ਤੇਰੀ ਭਾਈ ਠੀਕ ਹੈ, ਮੌਤ ਅਰਸ਼ਾਂ ਚੋਂ ਸਾਨੂੰ ਰਹੀ ਉਡੀਕ ਹੈ। ਬੋਤਾ ਸਿੰਘ ਗੱਲ ਤੇਰੀ ਭਾਈ ਠੀਕ ਹੈ, ਮੌਤ ਅਰਸ਼ਾਂ ਚੋਂ ਸਾਨੂੰ ਰਹੀ ਉਡੀਕ ਹੈ। ਸਮਾਂ ਆਣ ਪੁੱਜਾ ਅਸਾਂ ਨਜ਼ਦੀਕ ਏ, ਉਹ ਖਾਲਸੇ ਮੈਦਾਨੇ ਬੁੱਕਣੇ। ਦੱਸ ਚੱਲੀਏ ਚੱਲੀਏ ਜ਼ਕਰੀਆ ਖਾਨ ਨੂੰ, ਕਿ ਸਿੰਘ ਨਾ ਮੁਕਾਇਆ ਮੁੱਕਣੇ, ਕਿ ਸਿੰਘ ਨਾ ਮੁਕਾਇਆ ਮੁੱਕਣੇ।
ਉਹ ਗੱਲ ਰਾਹੀ ਦੀ ਕਲੇਜੇ ਗਈ ਲੱਗ ਜੀ, ਮਨ ਪੈ ਗਿਆ ਬਰੂਦ ਉੱਤੇ ਅੱਗ ਜੀ। ਤਾਨੇ ਮਾਰੂਗਾ ਸਾਨੂੰ ਸਾਰਾ ਜੱਗ ਜੀ, ਮਾਰੂਗਾ ਸਾਨੂੰ ਸਾਰਾ ਜੱਗ ਜੀ। ਇਹ ਗੱਲ ਨੂੰ ਵਿਆਹ ਚੱਲੀਏ। ਗਰਜਾ ਸਿੰਘਾਂ ਜੇ, ਸਿੰਘਾਂ ਜੇ ਜਿਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ।
ਬੋਤਾ ਸਿੰਘ ਗੱਲ ਤੇਰੀ ਭਾਈ ਠੀਕ ਹੈ, ਮੌਤ ਅਰਸ਼ਾਂ ਚੋਂ ਸਾਨੂੰ ਰਹੀ ਉਡੀਕ ਹੈ। ਬੋਤਾ ਸਿੰਘ ਗੱਲ ਤੇਰੀ ਭਾਈ ਠੀਕ ਹੈ, ਮੌਤ ਅਰਸ਼ਾਂ ਚੋਂ ਸਾਨੂੰ ਰਹੀ ਉਡੀਕ ਹੈ। ਸਮਾਂ ਆਣ ਪੁੱਜਾ ਅਸਾਂ ਨਜ਼ਦੀਕ ਏ, ਉਹ ਖਾਲਸੇ ਮੈਦਾਨੇ ਬੁੱਕਣੇ। ਦੱਸ ਚੱਲੀਏ ਚੱਲੀਏ ਜ਼ਕਰੀਆ ਖਾਨ ਨੂੰ, ਕਿ ਸਿੰਘ ਨਾ ਮੁਕਾਇਆ ਮੁੱਕਣੇ, ਕਿ ਸਿੰਘ ਨਾ ਮੁਕਾਇਆ ਮੁੱਕਣੇ।
ਉਹ ਸ਼ਹੀਦੀ ਪੰਜਵੇਂ ਗੁਰਾਂ ਨੇ ਜਦੋਂ ਪਾਈ ਸੀ, ਅੱਤ ਮੁਗਲਾਂ ਨੇ ਉਦੋਂ ਬੜੀ ਚਾਈ ਸੀ। ਸ਼ਹੀਦੀ ਪੰਜਵੇਂ ਗੁਰਾਂ ਨੇ ਜਦੋਂ ਪਾਈ ਸੀ, ਅੱਤ ਮੁਗਲਾਂ ਨੇ ਉਦੋਂ ਬੜੀ ਚਾਈ ਸੀ। ਛੇਵੇਂ ਪਾਤਸ਼ਾਹ ਨੇ ਤੇਗ ਖੜਕਾਈ ਸੀ, ਪਾਤਸ਼ਾਹ ਨੇ ਤੇਗ ਖੜਕਾਈ ਸੀ। ਉਹ ਗੱਲ ਨਾ ਭੁਲਾ ਚੱਲੀਏ, ਕਰ ਜਾ ਸਿੰਘਾਂ ਦੇ, ਸਿੰਘਾਂ ਦੇ ਜੇ ਆਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ।
ਬਾਜਾਂ ਵਾਲੇ ਨੇ ਬਨਸ ਸਾਰਾ ਵਾਰਿਆ, ਜਦੋਂ ਨਿੱਕਿਆਂ ਨੂੰ ਨੀਹਾਂ ਚ ਖਲਾਰਿਆ। ਬਾਜਾਂ ਵਾਲੇ ਨੇ ਬਨਸ ਸਾਰਾ ਵਾਰਿਆ, ਜਦੋਂ ਨਿੱਕਿਆਂ ਨੂੰ ਨੀਹਾਂ ਚ ਖਲਾਰਿਆ। ਉਹਨਾਂ ਜ਼ਾਲਮਾਂ ਨੂੰ ਇਸ ਤਰ੍ਹਾਂ ਵਗਾਰਿਆ, ਉਹ ਸਿੰਘ ਨਾ ਚੁਕਾਇਆ ਚੁੱਕਣੇ। ਦੱਸ ਚੱਲੀਏ, ਚੱਲੀਏ ਜ਼ਕਰੀਆ ਖਾਨ ਨੂੰ, ਕਿ ਸਿੰਘ ਨਾ ਮੁਕਾਇਆ ਮੁੱਕਣੇ, ਕਿ ਸਿੰਘ ਨਾ ਮੁਕਾਇਆ ਮੁੱਕਣੇ।
ਉਹ ਝੰਡੇ ਕੇਸਰੀ ਸੜਕ ਉੱਤੇ ਗੱਡੀਏ, ਸਿੱਖ ਰਾਜ ਦਾ ਜੈਕਾਰਾ ਉੱਚ ਛੱਡੀਏ ਛੱਡੀਏ। ਝੰਡੇ ਕੇਸਰੀ ਸੜਕ ਉੱਤੇ ਗੱਡੀਏ, ਸਿੱਖ ਰਾਜ ਦਾ ਜੈਕਾਰਾ ਉੱਚ ਛੱਡੀਏ। ਜਿਹੜਾ ਅੜੀ ਕਰੇ ਉਹਨੂੰ ਫੜ ਵੱਢੀਏ, ਅੜੀ ਕਰੇ ਉਹਨੂੰ ਫੜ ਵੱਢੀਏ, ਤੇ ਟੇਕ ਸਗਰਾ ਚੱਲੀਏ। ਕਰ ਜਾ ਸਿੰਘਾਂ ਜੇ, ਸਿੰਘਾਂ ਜੇ ਜੇ ਆਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ।
ਨੂਰਦੀਨ ਦੀ ਸਰਾਂ ਨੂੰ ਆਪਾਂ ਚੱਲੀਏ, ਚੱਲੀਏ, ਨੂਰਦੀਨ ਦੀ ਸਰਾਂ ਨੂੰ ਆਪਾਂ ਚੱਲੀਏ। ਆਉਂਦੇ ਜਾਂਦੇ ਰਾਹੀਆਂ ਨੂੰ ਉੱਥੇ ਠੱਲੀਏ, ਸੂਬੇ ਖਾਨ ਨੂੰ ਸੁਨੇਹਾ ਲਾਹੌਰ ਘੱਲੀਏ। ਉਹ ਸਿੰਘ ਨਾ ਨਿਸ਼ਾਨ ਰੁਕਣੇ। ਦੱਸ ਚੱਲੀਏ, ਚੱਲੀਏ ਜ਼ਕਰੀਆ ਖਾਨ ਨੂੰ, ਕਿ ਸਿੰਘ ਨਾ ਮੁਕਾਇਆ ਮੁੱਕਣੇ, ਕਿ ਸਿੰਘ ਨਾ ਮੁਕਾਇਆ ਮੁੱਕਣੇ।
ਟੰਬੇ ਵੱਢ ਲਏ ਜੰਡਾਂ ਦੇ ਨਾਲੋਂ ਚੰਗੇ ਜੀ, ਵੀਰ ਰਸ ਚ ਤੁਰੇ ਨੇ ਦੋਵੇਂ ਰੰਗੇ ਜੀ ਰੰਗੇ ਜੀ। ਟੰਬੇ ਵੱਢ ਲਏ ਵੱਢ ਲਏ ਟੰਬੇ ਵੱਢ ਲਏ ਜੰਡਾਂ ਦੇ ਨਾਲੋਂ ਚੰਗੇ ਜੀ, ਵੀਰ ਰਸ ਚ ਤੁਰੇ ਨੇ ਦੋਵੇਂ ਰੰਗੇ ਜੀ। ਵੇਖ ਸ਼ਮਾ ਤਾਈਂ ਹੱਸਦੇ ਪਤੰਗੇ ਜੀ, ਸ਼ਮਾ ਤਾਈਂ ਹੱਸਦੇ ਪਤੰਗੇ ਜੀ, ਕਿ ਜ਼ਿੰਦਗੀ ਘੁਮਾ ਚੱਲੀਏ। ਕਰ ਜਾ ਸਿੰਘਾਂ ਦੇ, ਸਿੰਘਾਂ ਦੇ ਜੇ ਆਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ।
ਜੋਸ਼ ਆ ਗਿਆ ਏ ਸੂਰਮੇ ਨਿਹੰਗਾਂ ਨੂੰ, ਸ਼ਮਾ ਵੇਖ ਖੁਸ਼ੀ ਚੜ ਗਈ ਪਤੰਗਾਂ ਨੂੰ। ਜੋਸ਼ ਆ ਗਿਆ ਏ ਸੂਰਮੇ ਨਿਹੰਗਾਂ ਨੂੰ, ਸ਼ਮਾ ਵੇਖ ਖੁਸ਼ੀ ਚੜ ਗਈ ਪਤੰਗਾਂ ਨੂੰ। ਲਿਖੂ ਕਵੀ ਜਰਨੈਲ ਪਰ ਸੰਗਾਂ ਨੂੰ, ਅੱਜ ਨਾ ਇਤਿਹਾਸ ਪੁੱਛਣੇ। ਦੱਸ ਚੱਲੀਏ ਚੱਲੀਏ ਜ਼ਕਰੀਆ ਖਾਨ ਨੂੰ, ਕਿ ਸਿੰਘ ਨਾ ਮੁਕਾਇਆ ਮੁੱਕਣੇ, ਕਿ ਸਿੰਘ ਨਾ ਮੁਕਾਇਆ ਮੁੱਕਣੇ।
ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ। ਸਤਿ ਸ਼੍ਰੀ ਅਕਾਲ।